ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਬੜਾ ਹੀ ਨਿੱਘਾ ਸਵਾਗਤ ਹੈ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਇੱਕ ਕੈਪ। ਇਹ ਕੈਪ ਜਿਹੜੀ ਕਿ ਸਿਰਫ ਬਣੀ ਹੋਈ ਹੈ ਵੀਹ ਗ੍ਰਾਮ ਉੱਨ 'ਚ, ਵੀਹ ਗ੍ਰਾਮ ਉੱਨ 'ਚ ਇਹ ਕੈਪ ਬਣੀ ਹੋਈ ਹੈ ਤੇ ਇਹਨੂੰ ਵੀਹ ਮਿੰਟ 'ਚ ਹੀ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋ। ਜਲਦੀ ਜਲਦੀ ਬਣਨ ਵਾਲੀ ਤੇ ਘੱਟ ਉੱਨ 'ਚ ਬਣਨ ਵਾਲੀ ਕੈਪ ਜਿਹੜੀ ਕਿ ਅੱਜ ਆਪਾਂ ਬਣਾਉਣ ਜਾ ਰਹੇ ਹਾਂ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ 'ਚ, ਜਿਸ 'ਚ ਬਣਾਵਾਂਗੇ ਅਸੀਂ ਦੋ ਰੰਗਾਂ 'ਚ ਬਣੀ ਹੋਈ ਇਹ ਵਾਲੀ ਕੈਪ। ਥੋੜ੍ਹੀ ਜਿਹੀ ਉੱਨ ਜਿਹੜੀ ਤੁਹਾਡੇ ਕੋਲ ਬਚੀ ਹੈ, ਤੁਸੀਂ ਉਹਨੂੰ ਯੂਜ਼ ਕਰਕੇ ਇਹ ਵਾਲੀ ਕੈਪ ਨੂੰ ਬਣਾ ਸਕਦੇ ਹੋ। ਤੇ ਦੇਖੋ, ਇਹਨੂੰ ਸ਼ੁਰੂ ਕੀਤਾ ਹੋਇਆ ਉੱਪਰੋਂ ਉੱਪਰੋਂ ਮੈਂ ਬਲੈਕ ਰੰਗ ਦੇ ਨਾਲ ਸ਼ੁਰੂ ਕੀਤੀ ਹੈ। ਉੱਪਰੋਂ ਪਹਿਲਾਂ ਆਪਾਂ ਇੱਕ ਸਲਿੱਪ ਨੋਟ ਲਗਾ ਲੈਣੀ ਹੈ crochet ਦੇ ਨਾਲ ਜਿਹੜੀ ਹੁੰਦੀ ਹੈ। ਉਸ ਤੋਂ ਬਾਅਦ ਉਹਦੇ ਵਿੱਚ ਆਪਾਂ ਸੋਲਾਂ ਚੇਨ ਪਾਈਆਂ। ਪਹਿਲੀ ਵਾਰ 'ਚ ਸੋਲਾਂ crochet ਕੀਤੇ, ਉਹਦੇ ਵਿੱਚ ਮੈਂ ਡਬਲ, ਸਾਰੀ ਹੀ ਡਬਲ crochet ਨਾਲ ਬਣਾਈ ਹੋਈ ਹੈ। ਠੀਕ ਹੈ, ਪਹਿਲਾਂ ਇੱਕ ਸਲਿੱਪ ਨੋਟ ਬਣਾਈ, ਉਸ 'ਚ ਸੋਲਾਂ ਡਬਲ crochet ਕੀਤੇ ਤੇ ਫਿਰ ਅਗਲੀ ਰੋ ਦੇ ਵਿੱਚ ਬੱਤੀ ਡਬਲ crochet ਕੀਤੇ ਤੇ ਅਗਲੀ ਰੋ ਦੇ ਵਿੱਚ ਫਿਰ ਡਬਲ ਕਰ ਲਏ, ਮੀਨਸ ਕਿ ਇੱਕ ਦੇ ਵਿੱਚ ਦੋ ਦੋ ਕਰਕੇ। ਇਹ ਜਿਹੜਾ ਪੂਰਾ ਹੀ ਸਰਕਲ ਬਣਾਇਆ, ਇਸ ਦੇ ਵਿੱਚ ਮੈਂ ਚਾਰ ਰੋ ਬਣਾਈਆਂ ਨੇ, ਮਤਲਬ ਕਿ ਚਾਰ ਆਪਾਂ ਰਾਊਂਡ ਕਹਿ ਸਕਦੇ, ਚਾਰ ਰਾਊਂਡ ਬਣਾਏ ਹੋਏ ਨੇ ਬਲੈਕ ਕਲਰ ਦੇ। ਤੇ ਜਿਹੜੇ ਚਾਰੇ ਰਾਊਂਡ ਬਣਾਏ ਨੇ, ਚਾਰਾਂ ਦੇ ਵਿੱਚ ਸਾਰੇ ਹੀ ਡਬਲ ਕਰ ਕਰਕੇ ਸੋਲਾਂ ਤੋਂ ਸ਼ੁਰੂ ਕਰਕੇ ਡਬਲ ਕਰਦੇ ਅਸੀਂ ਚਲੇ ਗਏ ਉਹਨਾਂ ਨੂੰ। ਤੇ ਤੁਸੀਂ ਮਤਲਬ ਕਿ ਇਹ ਤੁਹਾਡੀ ਚੀਜ਼ ਰਾਊਂਡ ਆਉਣੀ ਚਾਹੀਦੀ ਹੈ। ਅਗਰ ਤੁਹਾਡੀ ਉੱਨ ਪਤਲੀ ਜਾਂ ਮੋਟੀ ਜਾਂ ਹੱਥ ਦਾ ਕੋਈ ਫਰਕ ਹੈ, ਤਾਂ ਤੁਸੀਂ ਇਹਨੂੰ ਇੱਕ ਵਾਰ ਨੀਚੇ ਰੱਖ ਕੇ ਦੇਖ ਸਕਦੇ ਹੋ ਕਿ ਸਰਕਲ ਤੁਹਾਡਾ ਬਿਲਕੁਲ ਸਰਕਲ ਬਣਿਆ। ਠੀਕ ਹੈ, ਇੱਦਾਂ ਨੀਚੇ ਤੇ ਰੱਖ ਕੇ ਦੇਖ ਲਓ ਕਿ ਸਰਕਲ ਬਣ ਰਿਹਾ, ਤਾਂ ਫਿਰ ਤੁਹਾਡਾ ਬਿਲਕੁਲ ਠੀਕ ਆ ਰਿਹਾ ਤੇ ਉਹਦੇ ਮੁਤਾਬਿਕ ਤੁਸੀਂ ਥੋੜ੍ਹਾ crochet ਵੱਧ ਘੱਟ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਪਿੰਕ ਕਲਰ ਸ਼ੁਰੂ ਕਰ ਲਿਆ। ਪਿੰਕ ਕਲਰ ਸ਼ੁਰੂ ਕਰਨ ਤੋਂ ਬਾਅਦ ਅਸੀਂ ਕੀ ਕੀਤਾ ਕਿ ਹਰ ਦਸ ਚੇਨ ਤੋਂ ਬਾਅਦ, ਹਰ ਦਸ ਚੇਨ ਤੋਂ ਬਾਅਦ ਦਸ ਚੇਨ, ਮਤਲਬ ਕਿ ਦਸ crochet ਅਸੀਂ ਇੱਦਾਂ ਕਰ ਲਏ ਇੱਕ ਇੱਕ ਚੇਨ ਦੇ ਵਿੱਚ। ਉਸ ਤੋਂ ਬਾਅਦ ਹਰ ਦੇ ਵਿੱਚ ਦੋ ਦੋ ਕੀਤੇ, ਮਤਲਬ ਕਿ ਦਸ ਸਿੰਗਲ ਸਿੰਗਲ crochet ਤੇ ਇੱਕ ਦੇ ਵਿੱਚ ਦੋ, ਦਸ ਤੋਂ ਬਾਅਦ ਮੀਨਸ ਕਿ ਜਿਹੜਾ ਗਿਆਰ੍ਹਵਾਂ ਆਊਗਾ ਉਹਦੇ ਵਿੱਚ ਦੋ। ਇੱਦਾਂ ਹੀ ਕਰਦੇ ਹੋਏ ਇਹ ਵਾਲੀ ਪੂਰੀਆਂ ਅਸੀਂ ਰੋ ਕੰਪਲੀਟ ਕੀਤੀਆਂ ਨੇ ਤੇ ਲਾਸਟ ਤੱਕ ਬਲੈਕ ਕਲਰ ਪਾ ਲਿਆ ਹੋਇਆ। ਤੇ ਬਲੈਕ ਦੇ ਵਿੱਚ ਵੀ ਅਸੀਂ ਇੱਦਾਂ ਹੀ ਕੀਤਾ, ਦਸ ਦੇ ਵਿੱਚ ਇੱਕ ਇੱਕ crochet ਕੀਤਾ ਤੇ ਗਿਆਰ੍ਹਵੇਂ ਦੇ ਵਿੱਚ ਦੋ, ਦਸ ਦੇ ਵਿੱਚ ਇੱਕ ਇੱਕ crochet, ਗਿਆਰ੍ਹਵੇਂ ਦੇ ਵਿੱਚ ਦੋ। ਮੀਨਸ ਕਿ ਹਰ ਵਾਰੀ ਤੁਹਾਡਾ ਚੇਂਜ ਹੁੰਦਾ ਜਾਊਗਾ ਤੇ ਇੱਦਾਂ ਹੀ ਅਸੀਂ ਇਹਨੂੰ ਬਣਾਉਂਦੇ ਚਲੇ ਜਾਣਾ ਐਂਡ ਤੱਕ। ਲੰਬਾਈ ਤੁਸੀਂ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਮੈਂ ਦੇਖੋ ਬਲੈਕ ਦੀਆਂ ਤੇ ਉਹਦੀਆਂ ਜਿੰਨੀਆਂ ਧਾਰੀਆਂ ਸੀ ਪਾ ਲਈਆਂ ਹੋਈਆਂ। ਉਸ ਤੋਂ ਬਾਅਦ ਕੀ ਕੀਤਾ ਕਿ ਮੈਂ ਪਿੰਕ ਦੇ ਨਾਲ ਇੱਥੇ ਬੀਡਿੰਗ ਕੀਤੀ ਹੋਈ ਹੈ। ਆਹ ਦੇਖੋ, ਸਿਰਫ ਇਹਨੂੰ ਸਟਾਈਲਿਸ਼ ਲੁੱਕ ਦੇਣ ਦੇ ਲਈ ਪਿੰਕ ਨਾਲ ਬੀਡਿੰਗ ਕੀਤੀ ਹੋਈ ਹੈ। ਬੀਡਿੰਗ ਸਿੰਪਲ ਤਰੀਕੇ ਨਾਲ ਕੀਤੀ ਹੋਈ ਹੈ। ਇੱਕ ਦੇ ਵਿੱਚ ਅਸੀਂ ਦੋ ਦੋ crochet ਕਰਕੇ ਤੇ ਉਸ ਤੋਂ ਬਾਅਦ ਤੇ ਉੱਪਰ ਵੀ ਬੀਡਿੰਗ ਕੀਤੀ ਹੋਈ ਹੈ। ਇਸ ਤੋਂ ਬਾਅਦ ਕੀ ਕਰਨਾ, ਆਪਾਂ ਇਹਨੂੰ ਕੈਪ ਨੂੰ ਇੱਦਾਂ ਰੱਖ ਲੈਣਾ। ਦੋਨੇ ਸਿਰੇ ਦੇਖ ਲਓ ਬਿਲਕੁਲ ਮਤਲਬ ਕਿ ਅੱਧੇ ਆ ਗਏ, ਤੇ ਉਹਦੇ ਵਿੱਚ ਅੰਦਰ ਜਾ ਕੇ ਬਲੈਕ ਦੇ ਉੱਪਰੋਂ ਇੱਕ ਪਿੰਕ ਕਲਰ ਦੇ ਨਾਲ ਸਿੰਪਲ ਜਿਹੀ ਚੇਨ ਬਣਾ ਕੇ ਆਹ ਦੇਖੋ ਇੱਦਾਂ ਰੱਖ ਲਿਆ, ਤਾਂ ਕਿ ਇਹਨੂੰ ਅਸੀਂ ਟਾਈ ਕਰ ਸਕੀਏ। ਫਿਰ ਟਾਈ ਕਰਨ ਨਾਲ ਕੀ ਹੋਊਗਾ ਕਿ ਬੱਚੇ ਦੇ ਸਿਰ ਤੋਂ ਕੈਪ ਉਤਰੇਗੀ ਨਹੀਂ। ਤੁਸੀਂ ਇਹਨੂੰ ਰੱਖ ਵੀ ਸਕਦੇ ਹੋ, ਨਹੀਂ ਵੀ ਬਣਾਓਗੇ ਤਾਂ ਵੀ ਕੈਪ ਇਹ ਸਿਰ 'ਤੇ ਟਿਕੀ ਰਹੂਗੀ। ਤੇ ਇਹ ਸੀ ਅੱਜ ਵਾਲਾ ਸਾਡਾ ਪ੍ਰੋਜੈਕਟ, ਜਿਹਦੇ ਵਿੱਚ ਕਿ ਅਸੀਂ ਵੀਹ ਗ੍ਰਾਮ ਉੱਨ ਦੇ ਵਿੱਚ ਵੀਹ ਮਿੰਟਾਂ 'ਚ ਇਹ ਕੈਪ ਬਣ ਕੇ ਤਿਆਰ ਹੋ ਗਈ ਹੈ। ਲੁੱਕ ਇਹਦੀ ਬਿਲਕੁਲ ਵਧੀਆ ਆ ਰਹੀ ਹੈ। ਹਾਂ, ਅਗਰ ਤੁਸੀਂ ਕੁਝ ਹੋਰ ਪੁੱਛਣਾ ਚਾਹੁੰਦੇ ਹੋ ਤਾਂ ਪੁੱਛ ਸਕਦੇ ਹੋ। ਤਾਂ ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪ੍ਰੋਜੈਕਟ ਦੇ ਨਾਲ। ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ।